ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਜੀ (ਕਾਕੀ) ਜਰਮਨੀ ਦੀ ਯਾਦ ਵਿੱਚ ਪੰਜਵਾਂ ਇੰਟਰਨੈਸ਼ਨਲ ਕਬੱਡੀ ਟੂਰਨਾਮੈਂਟ ਤਲਵੰਡੀ ਚੌਧਰੀਆਂ, ਕਪੂਰਥਲਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ judge.
ਬਹੁਤ ਵਧੀਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੰਦਰਜੀਤ ਸਿੰਘ ਜੋਸਨ ਤੇ ਸਿਮਰਨਜੀਤ ਸਿੰਘ ਜੋਸ਼ਨ ਕਬੱਡੀ ਨਾਲ ਸਿਰਫ ਇੱਥੇ ਨਹੀਂ ਕਿ ਯੂਰਪ ਦੇ ਵਿੱਚ ਵੀ ਜੁੜੇ ਹੋਏ ਆ, ਉੱਥੇ ਵੀ ਬਹੁਤ ਵੱਡਾ ਲੈਵਲ ਤੇ ਹਰ ਸਾਲ ਜਿਹੜੇ ਆ ਟੂਰਨਾਮੈਂਟਸ ਹੁੰਦੇ ਆ। ਸੋ ਵਧਾਈ ਦੇ ਪਾਤਰ ਆ ਸਾਰੀ ਕਮੇਟੀ, ਸਾਰੀ ਤਲਵੰਡੀ ਚੌਧਰੀਆਂ ਦੀ ਟੀਮ, ਜਿਨ੍ਹਾਂ ਨੇ ਕਬੱਡੀ ਨੂੰ ਸਿਰਫ ਪੰਜਾਬ ਦੇ ਵਿੱਚ ਨਹੀਂ ਰੱਖਿਆ, ਯੂਰਪ ਦੇ ਵਿੱਚ ਵੀ ਲੈ ਕੇ। ਇਹ ਪੰਜਵਾਂ ਟੂਰਨਾਮੈਂਟ ਆ ਕਮੇਟੀ ਦਾ, ਸਾਰੇ ਪਿੰਡ ਦਾ, ਸਾਰੇ NRI ਵੀਰਾਂ ਦਾ। ਜਿਹੜੀ ਕਬੱਡੀ ਆ, ਉਹ ਇੱਕ ਇੱਦਾਂ ਦੀ ਸਪੋਰਟ ਆ ਜਿਹਦੇ ਵਿੱਚ ਜਿਹੜੀ ਯੂਥ ਆ, ਉਹ ਬਹੁਤ ਮੋਟੀਵੇਟ ਹੋ ਕੇ ਨਾਲ ਜੁੜ ਰਹੀ ਆ। ਜਿਵੇਂ ਜਾਣਦੇ ਹੋ ਕਿ ਕਬੱਡੀ ਦੇ ਵਿੱਚ ਅੱਜ ਵੀ ਜਿਹੜੇ ਬੈਸਟਾਂ ਨੂੰ ਹਾਰਲੇ ਡੇਵਿਡਸਨ ਦਿੱਤੇ ਜਾ ਰਹੇ ਆ ਔਰ ਨਾਲ ਨਾਲ ਵੱਡੇ ਇਨਾਮ ਨੇ। ਸੋ ਉਹਨਾਂ ਨੂੰ ਦੇਖ ਕੇ ਕਬੱਡੀ ਵੱਲ ਜਿਹੜੀ ਯੂਥ ਆ, ਮੋਟੀਵੇਟ ਹੁੰਦੀ ਆ ਤੇ ਨਸ਼ਿਆਂ ਤੋਂ ਦੂਰ ਰਹਿੰਦੀ ਆ। ਬਹੁਤ ਲੋਕ ਕਬੱਡੀ ਨੂੰ ਬਦਨਾਮ ਕਰਦੇ ਆ, ਜਿਹੜੇ ਕਹਿੰਦੇ ਆ ਕਿ ਕਬੱਡੀ 'ਚ ਨਸ਼ਾ ਆ, ਪਰ ਕੋਈ ਵੀ ਖਿਡਾਰੀ ਨਸ਼ਾ ਕਰਕੇ ਲੰਬਾ ਸਮਾਂ ਨਹੀਂ ਖੇਡ ਸਕਦਾ। I think kabaddi ਜੇ ਇੰਨੇ ਸਾਲਾਂ ਤੋਂ ਚੱਲ ਰਹੀ ਆ, ਪਲੇਅਰ ਕੁਝ 35-35 ਸਾਲ ਤੋਂ ਵੀ ਖੇਡ ਰਹੇ ਆ, ਜੇਕਰ ਉਹ ਨਸ਼ਾ ਕਰਕੇ ਖੇਡਦੇ ਹੋਣ ਤੇ ਕਬੱਡੀ ਕਦੇ ਵੀ ਇੱਥੇ ਤੱਕ ਨਾ ਪਹੁੰਚੇ। ਹੁਣ ਦੀ ਕਬੱਡੀ ਆਪਾਂ ਜਿਵੇਂ ਕਿ ਜਨਰੇਸ਼ਨਸ ਚੇਂਜ ਹੋ ਰਹੀਆਂ ਆ, ਸੇਮ ਹੈ। ਪਹਿਲਾਂ ਕਬੱਡੀ ਸੀਗੀ, ਛੋਟੇ ਪੱਧਰ ਤੇ ਹੁੰਦੀ ਸੀ, ਪਿੰਡਾਂ ਵਿੱਚ ਹੁੰਦੀ ਸੀਗੀ, ਪਰ ਹੁਣ ਜਿਹੜੀ ਕਬੱਡੀ ਆ, ਜਿਵੇਂ ਮੈਂ ਕਿਹਾ ਕਿ ਇੰਟਰਨੈਸ਼ਨਲ ਆ, I think ਕੋਈ ਵੀ ਮੁਲਕ ਨਹੀਂ ਹੋਊਗਾ। ਅੱਜ ਕੱਲ੍ਹ ਗੋਰੇ ਵੀ ਇਸ ਗੇਮ ਨੂੰ ਖੇਡ ਰਹੇ ਆ ਤੇ ਬਾਹਰਲੇ ਦੇਸ਼ਾਂ ਤੱਕ ਪੂਰੀ ਤਰ੍ਹਾਂ ਫੈਲ ਚੁੱਕੀ ਹੈ।
ਜਿਹੜੀ ਜਦੋਂ ਐਂਟਰੀ ਮਾਰੀ ਹੈ ਤੁਸੀਂ, ਟੂਰਨਾਮੈਂਟ ਵੀ ਦੇਖਿਆ ਹੈ, ਟੂਰਨਾਮੈਂਟ ਦੇ ਅੱਗੇ ਦੇਖੇ ਜੀ ਪ੍ਰਬੰਧ ਕਿੱਦਾਂ ਦੇ ਲੱਗੇ ਤੁਹਾਨੂੰ?
ਹਾਂਜੀ। ਬਹੁਤ ਵਧੀਆ ਪ੍ਰਬੰਧ ਆ, ਵੈਲ ਡਿਸਪਲਿਨ ਆ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਮੈਚ ਬਹੁਤ ਲੇਟ ਸ਼ੁਰੂ ਹੁੰਦੇ ਆ, ਤਾਂ ਅਸੀਂ ਦੇਖ ਰਹੇ ਹਾਂ ਕਿ ਮੈਚ ਆਲਰੇਡੀ ਚੱਲ ਰਹੇ ਆ। ਜੋ ਟਾਈਮ ਕਿਹਾ ਸੀ, ਉਸ ਟਾਈਮ ਦੇ ਉੱਤੇ ਮੈਚ ਸ਼ੁਰੂ ਹੋ ਗਏ। ਇਹਨਾਂ ਦੇ ਵਿੱਚ ਪਲੇਅਰ ਵੀ ਟਾਈਮ ਨਾਲ ਫ੍ਰੀ ਹੁੰਦੇ ਆ। ਧੁੰਦਾਂ ਦਾ ਮੌਸਮ ਆ, ਇਸ ਦੇ ਨਾਲ ਨੈਕਸਟ ਡੇ ਲਈ ਉਹ ਵਧੀਆ ਤਰੀਕੇ ਨਾਲ ਸਟਾਰਟ ਕਰ ਸਕਦੇ ਆ। ਜਿਵੇਂ ਕਿ ਕਬੱਡੀ ਦੇ ਵਿੱਚ ਅੱਜ ਰੌਲਾ ਪੈ ਰਿਹਾ ਕਿ ਡਿਸਪਲਿਨ ਨਹੀਂ ਆ, ਜਿਹਦੇ ਕਰਕੇ ਕਬੱਡੀ ਇੱਕ ਸਾਲ ਲਈ ਬੰਦ ਕੀਤੀ ਜਾ ਰਹੀ ਆ। I think ਉਹਦੀ ਸ਼ੁਰੂਆਤ ਅੱਜ ਇੱਥੋਂ ਦੇਖਣ ਨੂੰ ਮਿਲੀ ਆ ਕਿ ਕਬੱਡੀ ਦੇ ਮੈਚ ਪੂਰੇ ਟਾਈਮ ਤੇ ਸਟਾਰਟ ਹੋਇਆ ਤੇ ਪੂਰੇ ਰੂਲਸ ਰੈਗੂਲੇਸ਼ਨ ਆ। ਤੁਸੀਂ ਗਰਾਊਂਡ 'ਚ ਦੇਖ ਸਕਦੇ ਹੋ, ਕੋਈ ਵੀ ਐਕਸਟਰਾ ਬੰਦਾ ਨਹੀਂ ਦੇਖ ਰਿਹਾ ਸਿਵਾਏ ਪਲੇਅਰਾਂ ਤੇ ਆਫੀਸ਼ੀਅਲਸ ਤੋਂ।
ਲਾਸਟ ਮੈਂ ਚਾਹੁੰਦਾ, ਪੰਜਾਬ ਦੀਆਂ ਮੁਟਿਆਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਵੀ ਕਬੱਡੀ ਦੇ ਵਿੱਚ ਖੇਡਦੀਆਂ ਨੇ ਨਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਇਹ ਸਾਡੀ ਮਾਂ ਖੇਡ ਆ, ਜਿਹਦੇ ਅੱਗੇ ਹੀ ਮਾਂ ਲੱਗ ਗਿਆ, ਫਿਰ ਉਸ ਖੇਡ ਦੇ ਨਾਲ ਜੁੜਨਾ ਹਰ ਇੱਕ ਦਾ। ਫਿਰ ਤੇ ਇਹੀ ਕਹਿਣਾ ਚਾਹੁੰਦੀ ਹਾਂ, ਜੋ ਪਿੱਛੇ ਬੀਤ ਗਿਆ ਉਸ ਨੂੰ ਛੱਡੋ, ਪੰਜਾਬ ਦੀਆਂ ਖੇਡਾਂ ਨਾਲ ਜੁੜੋ, ਇਸ ਨੂੰ ਅੱਗੇ ਲੈ ਕੇ ਜਾਓ, ਪੋਜ਼ਿਟਿਵਿਟੀ ਦੇ ਨਾਲ ਅੱਗੇ ਵਧੋ।
ਹੈ ਤੇ ਬੈਸਟ ਜਾਫੀ ਨੂੰ ਹਾਰਲੇ ਡੇਵਿਡਸਨ ਬੁਲਟ ਮੋਟਰਸਾਈਕਲ ਤੇ ਬੈਸਟ ਸਟਾਪਰ ਨੂੰ ਵੀ ਬੁਲਟ ਮੋਟਰਸਾਈਕਲ ਦਿੱਤਾ ਜਾ ਰਿਹਾ ਹੈ। ਇਹ ਜਿਹੜਾ ਇਸ ਵਾਰ ਸਾਡੀ ਜਿਹੜੀ ਪ੍ਰਬੰਧਕ ਟੀਮ ਹੈ, ਸਰਦਾਰ ਬਿਕਰਮਜੀਤ ਸਿੰਘ ਬਿੱਕਾ ਤੇ ਰਾਜੂ ਜੋਸਨ ਅਤੇ ਨਵੀ ਬੜੀਆ ਤੇ ਇੰਦਰਜੀਤ ਜੋਸਨ ਵੱਲੋਂ ਇਹ ਉਪਰਾਲਾ ਕੀਤਾ ਗਿਆ ਆ ਕਿ ਇਸ ਵਾਰ ਜਿਹੜੇ ਸਾਡੇ ਲੋਕ ਦਰਸ਼ਕ ਆਉਂਦੇ ਆ ਲਾਗੇ ਲਾਗੇ ਪਿੰਡਾਂ ਵਿੱਚੋਂ, ਉਹਨਾਂ ਦੇ ਵਾਸਤੇ ਵੀ ਇੱਕ ਲੱਕੀ ਡਰਾ ਕੱਢਿਆ ਜਾ ਰਿਹਾ ਹੈ। ਇਹ ਲੱਕੀ ਡਰਾ ਵਿੱਚ ਸਕੂਟੀ ਦਿੱਤੀ ਜਾ ਰਹੀ ਹੈ ਤੇ LED plus 10 cycle ਆ ਜਿਹੜੇ ਉਹ ਕੂਪਨ ਵਿੱਚ ਕੱਢੇ ਜਾਊਗੇ, ਜਿਸ ਨੂੰ ਮੇਲੇ ਦੀ ਰੌਣਕ ਵਧਾਉਣ ਵਾਸਤੇ ਇਹ ਸਾਰੇ ਕੂਪਨ ਤੇ ਉਪਰਾਲਾ ਜਿਹੜਾ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। NRI ਵੀਰ, ਇਹ ਟੂਰਨਾਮੈਂਟ ਹੀ ਸਾਡੇ ਵੀਰ ਸਰਦਾਰ ਇੰਦਰਜੀਤ ਸਿੰਘ ਜੋਸਨ ਜਰਮਨੀ ਵਾਲੇ, ਜਿਹੜੇ ਕਿ ਕਬੱਡੀ ਪ੍ਰਮੋਟਰ ਹਨ ਤੇ ਜਿਹੜੇ ਹਰ ਸਾਲ ਇਸ ਟੂਰਨਾਮੈਂਟ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਵਿੱਚ ਹੀ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇਹਨਾਂ ਵੱਲੋਂ ਬਹੁਤ ਜ਼ਿਆਦਾ ਯੋਗਦਾਨ ਪਿੰਡ ਨੂੰ, ਨਗਰ ਨੂੰ ਅਤੇ ਟੂਰਨਾਮੈਂਟ ਕਮੇਟੀ ਨੂੰ ਹਰ ਸਾਲ ਦਿੱਤਾ ਜਾਂਦਾ ਆ ਤੇ ਇਹਨਾਂ ਦੇ ਉਪਰਾਲੇ ਸਦਕਾ ਹੀ ਇਹ ਜਿਹੜਾ ਪੰਜਵਾਂ ਟੂਰਨਾਮੈਂਟ ਕਰਾਇਆ ਜਾ ਰਿਹਾ ਤਲਵੰਡੀ ਚੌਧਰੀਆਂ 'ਚ। ਪਹਿਲਾਂ ਪਹਿਲਾਂ ਡਿਜੀਟਲ ਚੀਜ਼ ਜਿਹੜੀ ਨਹੀਂ ਸੀ ਹੁੰਦੀ, ਹੁਣ ਸੋਸ਼ਲ ਮੀਡੀਆ ਇੰਨਾ ਆ ਗਿਆ ਜਿਸ ਨਾਲ ਕਿ ਜਿਹੜੀ ਕਬੱਡੀ ਆ ਘਰ ਘਰ ਵਿੱਚ ਜਾ ਰਹੀ ਆ। ਦੂਸਰਾ ਕਿ ਜਿਹੜੀ ਕਬੱਡੀ ਆ, ਕਬੱਡੀ ਇੱਥੇ ਸਾਡੇ ਡਿਸਿਪਲਨ ਪੂਰਾ ਆ। ਸਾਡੀ ਜਿਹੜੀ ਕਮੇਟੀ ਆ, ਉਹਨਾਂ ਵੱਲੋਂ ਪੂਰੀ ਸਖਤ ਹਦਾਇਤ ਆ, ਕੋਈ ਵੀ ਟੀਮ ਬਾਹਰ ਕੱਪੜੇ ਚੇਂਜ ਨਹੀਂ ਕਰ ਰਹੀ, ਕਬੱਡੀ ਗਰਾਊਂਡ ਵਿੱਚ ਹੀ ਕੱਪੜੇ ਚੇਂਜ ਕਰ ਰਹੀ ਆ ਤੇ ਪਲੱਸ ਟੀਮ ਵਾਸਤੇ ਕੋਈ ਬ੍ਰੇਕ ਨਹੀਂਗਾ। ਹਰੇਕ ਨੂੰ ਮਤਲਬ ਕੰਟੀਨਿਊ ਕਬੱਡੀ ਚੱਲ ਰਹੀ ਆ, ਕਿ ਇਹ ਨਹੀਂ ਹੈਗਾ ਕਿ ਪਲੇਅਰ ਵੱਖਰੇ ਸਾਈਡ ਦੇ ਉੱਤੇ ਕਿ ਜਾ ਕੇ ਕੱਪੜੇ ਵਗੈਰਾ ਚੇਂਜ ਕਰ ਰਹੇ ਆ, ਕਬੱਡੀ ਗਰਾਊਂਡ ਦੇ ਵਿੱਚ ਹੀ ਕੰਟੀਨਿਊਸਲੀ ਚੱਲ ਰਿਹਾ। ਯੂਥ ਨੂੰ ਮੈਸੇਜ ਇਹ ਦੇ ਰਹੇ ਆ ਕਿ ਨਸ਼ਿਆਂ ਨੂੰ ਛੱਡ ਕੇ ਗਰਾਊਂਡ ਖੇਡਾਂ ਨਾਲ ਜੁੜਿਆ ਜਾਵੇ ਤੇ ਵੱਧ ਤੋਂ ਵੱਧ ਗਰਾਊਂਡ ਵਿੱਚ ਆਓ ਤੇ ਗਰਾਊਂਡ ਦੇ ਵਿੱਚ ਆਣ ਕੇ ਆਪਣਾ ਤੇ ਆਪਣੇ ਮਾਂ-ਪਿਓ ਦਾ ਨਾਂ ਰੋਸ਼ਨ ਕਰੋ।
ਜੀ, ਪਹਿਲੀ ਗੱਲ ਤਾਂ ਸਾਰਿਆਂ ਨੂੰ ਬਹੁਤ-ਬਹੁਤ welcome, ਜੀ ਆਇਆਂ ਨੂੰ ਇਸ ਤਲਵੰਡੀ ਚੌਧਰੀਆਂ ਦੇ ਕੱਪ ਤੇ। ਸਾਡੇ ਇੰਦਰਜੀਤ ਵੀਰ ਜੀ ਤੇ ਸਿਮਰਨਜੀਤ ਵੀਰ ਜੀ ਨੇ ਬਹੁਤ ਵਧੀਆ ਆਰਗੇਨਾਈਜੇਸ਼ਨ ਕੀਤੀ ਹੈਗੀ ਹੈ ਇਸ ਟੂਰਨਾਮੈਂਟ ਦੇ ਵਿੱਚ। ਤੇ ਲਾਸਟ ਟਾਈਮ ਜਦੋਂ ਅਸੀਂ ਕੀਤਾ ਸੀ, ਉਸ ਤੋਂ ਨੈਕਸਟ ਈਅਰ, ਇਸ ਸਾਲ ਅਸੀਂ ਕੋਸ਼ਿਸ਼ ਕੀਤੀ ਆ ਕਿ ਹੋਰ ਸੁਧਾਰ ਕੀਤਾ ਜਾਵੇ ਕਬੱਡੀ ਦੇ ਵਿੱਚ ਤੇ ਬਹੁਤ ਸਾਰਾ ਉਪਰਾਲਾ ਕੀਤਾ ਗਿਆ। ਸਾਡੇ ਭੈਣ ਭਰਾ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਹੁੰਮ ਹੁਮਾ ਕੇ ਪਹੁੰਚੇ ਆ ਇੱਥੇ ਤੇ ਸਾਡੇ ਜਿਹੜੇ ਸੱਜਣ ਵੀਰ ਇੱਥੇ ਆਏ ਪਏ ਇਸ ਟੂਰਨਾਮੈਂਟ ਦੇ ਵਿੱਚ, ਉਹਨਾਂ ਨੇ ਵੀ ਬਹੁਤ ਵੱਡਾ ਇਸ ਵਿੱਚ ਯੋਗਦਾਨ ਪਾਇਆ ਹੈ। ਤੇ ਜਿੱਦਾਂ ਤੁਸੀਂ ਦੇਖ ਰਹੇ ਹੋ, ਹੁਣ ਸਾਡੀਆਂ ਅੱਠ ਕਲੱਬਾਂ ਆਈਆਂ ਪਈਆਂ ਆ ਤੇ ਕੁਝ ਟੀਮਾਂ ਪਿੰਡ ਪੱਧਰ ਦੀਆਂ ਵੀ ਹੈਗੀਆਂ, ਉਹਨਾਂ ਦੇ ਪਿੰਡ ਪੱਧਰ ਦੇ ਮੈਚ ਵੀ ਸਵੇਰੇ ਹੋਏ ਆ। ਐਂਡ ਹੁਣ ਜਿਹੜੀਆਂ ਕਲੱਬਾਂ ਦੇ ਮੈਚ, ਪਹਿਲਾ ਮੈਚ ਚੱਲ ਰਿਹਾ ਆ, ਇਹ ਸੱਤ ਮੈਚ ਹੋਣਗੇ। ਤੇ ਜਿੱਦਾਂ ਤੁਸੀਂ ਦੇਖੋਗੇ ਕਿ as the day go ahead, ਤੁਸੀਂ ਦੇਖਿਆ ਕਿ ਇੱਥੇ ਮੋਟਰਸਾਈਕਲ ਤੇ ਸਕੂਟਰ ਤੇ ਆਮ ਜਨਤਾ ਨੂੰ ਪ੍ਰਾਈਜ਼ਸ ਵੀ ਦਿੱਤੇ ਜਾਣਗੇ। ਤਾਂ ਇਸ ਤਰੀਕੇ ਦੇ ਹਿਸਾਬ ਨਾਲ ਕੋਸ਼ਿਸ਼ ਕਰਾਂਗੇ ਕਿ ਜਿਹੜੇ ਆਉਣ ਵਾਲੇ ਅਗਲੇ ਸਾਲਾਂ 'ਚ ਟੂਰਨਾਮੈਂਟ ਹੈ, ਉਹਨਾਂ 'ਚ ਵੀ ਅਸੀਂ ਵੱਧ ਚੜ੍ਹ ਕੇ ਹੋਰ ਜ਼ਿਆਦਾ ਇੰਪਰੂਵਮੈਂਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਕਰਮਾਂ ਭਾਗਾਂ ਵਾਲੇ ਆ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਤੇ ਟੂਰਨਾਮੈਂਟ ਤਲਵੰਡੀ ਚੌਧਰੀਆਂ ਪਿੰਡ ਹੋ ਰਿਹਾ ਹੈ, ਜੋ ਕਿ ਸਰਦਾਰ ਤਰਲੋਚਨ ਸਿੰਘ ਕਾਕੀ ਦੀ ਯਾਦ ਵਿੱਚ ਹੋ ਰਿਹਾ ਹੈ। ਪੰਜਵਾਂ ਟੂਰਨਾਮੈਂਟ ਹੈ, ਜੋ ਕਿ ਸਿਮਰਨਜੀਤ ਸਿੰਘ ਜੋਸਨ ਤੇ ਇੰਦਰਜੀਤ ਸਿੰਘ ਜੋਸਨ ਇਹ ਟੂਰਨਾਮੈਂਟ ਦੇ ਰਹਿਨੁਮਾਈ ਕਰ ਰਹੇ ਨੇ।
ਇਸ ਟੂਰਨਾਮੈਂਟ ਦੇ ਵਿੱਚ ਪੰਜ ਪਲੈਟੀਨਮ ਮੋਟਰਸਾਈਕਲ, ਦੋ ਸਕੂਟੀ, ਦੋ ਹਾਰਲੇ ਡੇਵਿਡਸਨ, 2 ਲੱਖ ਰੁਪਏ ਤੇ 2.5 ਲੱਖ ਰੁਪਏ ਦੇ ਟੂਰਨਾਮੈਂਟ 'ਚ ਇਨਾਮ ਦਿੱਤੇ ਜਾ ਰਹੇ ਆ। ਜਿਹੜਾ ਫਸਟ ਪ੍ਰਾਈਜ਼ ਆ ਭਾਈ 2.5 ਲੱਖ ਰੁਪਈਆ, ਸੈਕਿੰਡ ਪ੍ਰਾਈਜ਼ 2 ਲੱਖ ਰੁਪਈਆ ਤੇ ਦੋ ਹਾਰਲੇ ਡੇਵਿਡਸਨ। ਭਾਈ, ਆਪਣੀ ਪੰਜਾਬ ਦੀ ਇੱਕੋ ਇੱਕ ਜਿਹੜੀ ਖੇਡ ਵਾ, ਉਹ ਮਾਂ ਖੇਡ ਕਬੱਡੀ। ਜੇ ਆਪਣੇ ਕਬੱਡੀ ਤੋਂ ਬੰਦੇ ਵਾਂਝੇ ਰਹਿ ਗਏ ਤਾਂ ਸਮਝ ਲਓ ਆਪਣੀ ਮਾਂ ਖੇਡ ਕਬੱਡੀ ਖਤਮ ਹੋ ਜਾਣੀ ਹੈ। ਅਸੀਂ ਤੇ ਮਹਾਰਾਜ ਅਗਾੜੀ ਅਰਦਾਸ ਬੇਨਤੀ ਕਰਾਂਗੇ ਵੀ ਆਪਣੀ ਵੱਧ ਤੋਂ ਵੱਧ ਜਿੰਨੀ ਕਬੱਡੀ ਨੂੰ ਪ੍ਰਮੋਟ ਕੀਤਾ ਜਾਂਦਾ, ਓਨਾ ਵੱਧ ਤੋਂ ਵੱਧ ਪ੍ਰਮੋਟ ਕਰੋ।
ਵਾਪਸੀ ਤੋਂ ਬਾਅਦ ਤਲਵੰਡੀ ਚੌਧਰੀਆਂ ਗ੍ਰਾਮ ਪੰਚਾਇਤ ਨੂੰ ਬੇਨਤੀ ਹੈ ਕਿ ਤੁਸੀਂ ਆਪਣਾ ਮਾਨ ਸਨਮਾਨ ਲਓ ਜੀ। ਸੋ ਇਸ ਮੈਚ ਤੋਂ ਬਾਅਦ ਸਾਰੀ ਗ੍ਰਾਮ ਪੰਚਾਇਤ ਸਰਪੰਚ ਨਾਲ ਮੈਂਬਰ ਦੇ ਵੀ ਸਾਹਿਬਾਨ
ਕਿਉਂਕਿ ਪੰਚਾਇਤ ਨਗਰ ਵੱਲੋਂ ਚੁਣੀ ਜਾਂਦੀ ਹੈ। ਫੈਕਟਰੀ ਵਾਲਾ ਰਿੰਕੂ ਦੀ ਪਾਈ ਹੋਈ ਹੈ। ਆਹ ਦੂਜੇ ਨੰਬਰ ਤੇ ਪੁੱਠੀ ਪਾਉਣ ਦੀ ਕੋਸ਼ਿਸ਼ ਕੀਤੀ। ਇੱਕ ਪਾਸੇ ਤਜਰਬਾ, ਆਹ ਦੂਜੇ ਪਾਸੇ ਜਾਂਦੀ ਬਰੇਕ ਹੈ। ਫੈਕਟਰੀ ਵਾਲਾ, ਮੈਂ ਤੁਹਾਨੂੰ ਦੱਸਿਆ ਵੀ ਇਹ ਲੰਬੀ ਪਾਣੀ ਖੇਡ ਹੈ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ। ਹਜੇ ਹੋਰ ਖੇਡ ਸਕਦਾ ਫੈਕਟਰੀ ਤੋਂ, ਕਿਉਂਕਿ ਬੱਚੇ ਨੇ ਫਿਰ ਦੱਸਿਆ, ਤੂੰ ਮਿਹਨਤ ਕਰਦਾ ਹੈ, ਕੈਮਰਾ ਬੜਾ ਵਧੀਆ ਆ ਗਿਆ, ਐਨ ਕੋਲੇ ਵਾਲਾ ਟੱਪੂ ਆ ਗਿਆ, ਫੇਰ ਬਣਾ ਲਓ ਦੂਜੇ ਨੰਬਰ ਤੇ ਮੇਰੇ ਮਿੱਤਰੋ। ਇਸ ਵੇਲੇ ਪਾਉਂਦਾ ਹੋਇਆ ਰੇਡ, ਜਾਫੀ ਤਿਆਰ ਨੇ, ਇੱਕ ਪਾਸੇ ਤੇਰੇ ਨਾਲ ਦੇ ਮਿਰਜ਼ਾ, ਨਾਲ ਸਚਿਨ ਗਾਂਧੀ ਹੈ, ਨਾਲ ਸਚਿਨ ਗਾਂਧੀ ਹੈ, ਮਲਸੀਆਂ ਵਾਲਾ ਆੜਾ, ਕੁਲਜੀਤੇ ਦਾ ਸਾਥੀ, ਫੈਸਲਾ ਕਰਦੇ ਹੈ। ਉਧਰ ਚਿੱਟਾ ਸਾਹਿਬ ਆ ਪਰਮਜੀਤ ਸਿੰਘ ਜੀ, ਇੱਧਰ ਤਰਲੋਕ ਸਿੰਘ ਜੀ ਮੱਲੀ ਸਾਹਿਬ ਹੈ, ਚਾਚੇ ਲਖਣ ਕੇ ਵੱਡੇ ਹੋਣੀ ਹੈ। ਆਹ ਦੁਨੀਆ ਦਾ ਮਹਾਨ ਰੇਡਰ ਕਹਿੰਦੇ ਦਿਲਬਰ ਝੰਡੇ ਹੈ। ਆਹ ਸਾਹਮਣੇ ਖੇਡ ਮੈਦਾਨ ਲੱਗਦਾ ਤਕੜਾ ਜੱਫਾ, ਭਾਜੀ ਤੇਤੀ ਫੜ ਲਿਆ ਗੁੱਟ, ਹੁਣ ਗੱਲ ਕਸੂਤੀ, ਹੁਣ ਗੱਲ ਕਸੂਤੀ ਹੈ। ਆਹ ਲੱਗਿਆ ਪਿਆ ਜ਼ੋਰ ਹੈ, ਤਲਵੰਡੀ ਚੌਧਰੀਆਂ ਦੀ ਗਰਾਊਂਡ ਹੈ। ਸਿਰੇ ਦਾ ਖੇਡਿਆ ਜਾ ਰਿਹਾ ਹੈ। ਲੈ ਵੀ ਕਾਕਿਆ, ਮੈਨੂੰ ਲੱਗਦਾ ਸੈਮੀ ਦੀਆਂ ਟਾਈਆਂ ਆਪਾਂ ਨਾਲ ਦੀ ਨਾਲ ਹੀ ਸੈਮੀ ਫਾਈਨਲ ਦੀਆਂ ਟਾਈਆਂ ਪਾ ਦੇਵਾਂਗੇ। ਮਹਿਮਦਵਾਲ ਦੀ ਉੱਤਮ ਵੀਰ ਕਬੱਡੀ ਕਲੱਬ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆਵੇ ਤੇ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਨੂੰ ਬਿੱਲਾ ਜੀ ਬੁਲਾ ਲਿਓ। ਤੇ ਫਿਰ
ਕਬੱਡੀ, ਕਬੱਡੀ, ਮੁੰਡਾ ਮੈਦਾਨ ਚੱਕਿਆ ਗੱਚਾ ਤੇ ਜੱਗੂ ਹਾਕਮ ਮਾਰੀ ਹੈ ਤੇ ਪਿੱਛੋਂ ਪਹਿਲਾਂ ਭੁਲੇਖਾ ਖਾ ਗਿਆ ਮੁੰਡਾ ਜਿੱਦਣ ਦੇ ਆਪਣੇ ਕਈਆਂ ਦੇ ਨਾਵਾਂ ਨੇ, ਕਈਆਂ ਨੇ ਚਰਚੇ ਸੁਣੇ ਹੋਣੇ ਆ, ਕਈਆਂ ਦੀ ਖੇਡ ਵੇਖੀ ਹੋਣੀ ਹੈ। ਇਹਦੇ ਰਵੀ ਕਹਿੰਦੀ ਦੁਨੀਆ ਹੈ, ਕਹਿੰਦੇ ਸੂਰਜ ਵਰਗੇ ਕਬੱਡੀ ਖਿਡਾਰੀ ਔਰ ਰਵੀ ਨੂੰ ਵੀ ਮੇਰੇ ਵੀਰੋ, ਸੂਰਜ ਨੂੰ ਵੀ ਕਈ ਕਈ ਭਾਸ਼ਾ ਦੇ ਵਿੱਚ ਰਵੀ ਕਹਿੰਦੇ ਆ, ਇਹਦਾ ਨਾਮ ਰਵੀ ਹੈ। ਨਾ ਪਹਿਲੀ ਕਬੱਡੀ ਉੱਤੇ ਹੁਣ ਚੌਂ ਦੇ ਵਿੱਚੋਂ ਚੱਚਾ ਗੱਟਾ ਮੁੰਡਾ ਇਸ ਵੇਲੇ ਅਲੀਪੁਰ ਪਿੰਡ ਬਿੰਦੂ, ਬਿੰਦੂ, ਬਿੰਦੂ ਧੰਨ ਧੰਨ ਕਰਾਉਂਦਾ ਹੈ।
ਬਿੰਦੂ ਅਲੀਪੁਰ ਖਾਲਸੇ ਤਾਰ ਨਹੀਂ ਉਹ ਚੱਲਦੇ, ਗੱਲ ਸੋਨੂ ਫੱਤੋਵਾਲ ਨੇ ਕੀਤੀ ਹੈ। ਔਰ ਸਾਹਮਣੇ ਅਗਲੀ ਕਬੱਡੀ ਹਰਜੋਤ ਹੈ ਪੰਡਾਲ, ਹਰਜੋਤ ਪੰਡਾਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਪਾਉਣ ਲੱਗੀ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਅੱਜ ਦਾ ਦਿਨ ਤਲਵੰਡੀ ਚੌਧਰੀ ਹੈ ਔਰ 31 ਦਸੰਬਰ ਜਿਹੜੀ ਹੈ ਉਹ ਗੋਲੇ ਵਾਲੇ ਦੇ ਵਿੱਚ ਮੈਚ ਖੇਡੇ ਜਾਣਗੇ। ਗੋਰਾ ਗੋਲੇ ਵਾਲੀਆ ਪ੍ਰਸਿੱਧ ਕਬੱਡੀ ਖਿਡਾਰੀ ਤੇ ਸਮੁੱਚੀ ਸਪੋਰਟਸ ਕਲੱਬ ਆਪ ਤੁਹਾਨੂੰ ਸੱਦਾ ਦੇ ਰਹੀ ਹੈ, ਜਿੱਥੇ ਬੈਸਟਾਂ ਨੂੰ ਹਾਰਲੇ ਤੇ ਜਾਣਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਪੈਂਦੀ ਹੋਈ ਰੇਡ, ਜਾਫੀ ਚਾਰ ਨੇ, ਮੁੰਡਾ ਪਾ ਰਿਹਾ ਕਬੱਡੀ, ਪਰ ਦੂਜੇ ਪਾਸੇ ਸੱਜਣ ਗਾਂਗੁਲੀ ਇੱਕੋ ਜਿੱਡੇ ਕੱਦ ਨੇ। ਹੁਣ ਗੱਲ ਵੱਖਰੀ ਹੋ ਜਾਣੀ ਹੈ, ਹੁਣ ਹਿੱਕ ਜ਼ੋਰ, ਹੁਣ ਹਿੱਕ ਜ਼ੋਰ। ਬੱਲੇ ਬੱਲੇ ਬੱਲੇ, ਸਵਾਦ ਆ ਗਿਆ ਵੀ। ਬਹੁਤ ਚੋਟੀ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਧੰਨ ਧੰਨ ਕਰਾਉਂਦਾ ਹੈ ਜਦੋਂ ਨਿਊਜ਼ੀਲੈਂਡ ਹੈ। ਹੁਣ ਚੌਂਹ ਵਿੱਚੋਂ ਹੁਸੈਨ ਗੁੱਜਰ ਤਿਆਰ ਹੈ, ਰਾਹੁਲ ਬੜਾ ਤਿਆਰ ਹੈ, ਪਰ ਸ਼ਾਗਾ ਕਹਿੰਦਾ ਹੈ ਨੌਜਵਾਨ ਮੇਰੇ ਵੀਰੋ ਦਿਲੋਂ ਕਹਿੰਦਾ ਇਸ ਵਿੱਚ ਜੱਸਾ ਟਰਾਈ ਕਰਦਾ ਹੈ। ਆ ਅਗਲੀ ਕਬੱਡੀ ਦੇ ਬਾਰੇ ਕਹਿੰਦੇ ਆ ਵੀ ਜੇ ਜੱਗੂ ਜੱਫਾ ਲਾ ਗਿਆ ਹੈ ਤੇ 500 ਦੇ ਮਾਨ ਹੋਣੇ ਹੈ, ਪਰ ਅਗਲੀ
ਬਿੱਲੇ, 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 ਆ ਜਿਹੜੇ ਮਾਲਵਾ ਲਾਈਨ ਦੀ ਟੀਮ ਦੇ ਨਾਲ ਸੱਜਣ ਆਏ ਆ, ਕਿ ਆਪਾਂ ਮੇਲੇ 'ਚ ਆਏ ਆ ਕਿ ਆਪਾਂ ਕਬੱਡੀ ਕਰਾਉਣ ਆਏ ਆ, ਮੈਨੂੰ ਐਂ ਦੱਸ ਦਿਓ। ਇਹ ਕੋਈ ਮੇਲੇ ਤੇ ਕੋਈ ਜਿਵੇਂ ਕਹਿੰਦੇ ਨੇ ਵੀ ਪਕੌੜਿਆਂ ਦੀ ਰੇਹੜੀ ਆ ਵੀ ਜਿਹੜਾ ਆਪਾਂ ਉੱਥੇ ਏਦਾਂ ਖੜ ਗਿਆ ਝੁੰਡ ਬਣਾ ਕੇ। ਮੇਰੀ ਬੇਨਤੀ ਹੈ, ਦੋਵਾਂ ਨੂੰ 5000 ਰੁਪਇਆ ਤੁਹਾਡਾ ਪਾਰਟੀਸਪੇਟ ਤੋਂ ਕੱਟਿਆ ਜਾਣਾ।
ਵੀ ਲੰਮੀ ਪਾਲ ਦਾ ਕੋੜਾ ਹੈ ਆਹ ਮੁੰਡਾ ਮੇਰੇ ਮੱਝ ਵਿੱਚੋਂ ਜਦੋਂ ਟਰੈਕਟਰ ਜਿੱਤਿਆ ਜਨਾਬ ਵਾਲਿਆ ਉਹਨਾਂ।
ਆ ਸਰਦਾਰ ਕਾਕੀ ਜੀ ਦੀ ਜਰਮਨ ਦੀ ਯਾਦ ਵਿੱਚ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ। ਮੇਰੀ ਪੂਰੀ ਸੰਗਤ ਜੋ ਤੁਹਾਡਾ ਟੀਵੀ ਰਾਹੀਂ ਵੇਖ ਰਹੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਆ ਜੀ। ਦਾ ਟੂਰਨਾਮੈਂਟ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਪ੍ਰਬੰਧ ਆ। ਮੈਂ ਸਮੂਹ ਸੰਗਤਾਂ ਨੂੰ ਕਹਿੰਦਾ ਵੱਧ ਤੋਂ ਵੱਧ ਟੂਰਨਾਮੈਂਟ ਵੇਖਣਾ। 2.5 ਲੱਖ ਵਾ ਜੀ, ਦੂਸਰਾ ਪ੍ਰਾਈਜ਼ 2 ਲੱਖ ਵਾ ਤੇ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਮੈਸੇਜ ਦੇਣਾ ਚਾਹੁੰਦਾ ਵਾਂ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਕੰਪੀਟੀਸ਼ਨ ਦੇ ਵਿੱਚ ਆਓ ਤੇ ਵੱਧ ਤੋਂ ਵੱਧ ਸਹਿਯੋਗ ਦਿਓ ਸੰਗਤ।
ਠੀਕ ਹੈ ਜੀ, ਗਰੁੱਪ ਫੋਟੋ ਲੈ ਲਈ ਇੱਕ।